ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Apni Punjabi Academy ਤੇ। ਅਸੀਂ ਕਰ ਰਹੇ ਹਾਂ ਜੀ UGC net Punjabi ਦੀ ਤਿਆਰੀ ਤੇ ਸਾਡਾ ਟੌਪਿਕ ਚੱਲ ਰਿਹਾ ਸੀ ਸਾਹਿਤ ਦੇ ਰੂਪ। ਸਾਹਿਤ ਦੇ ਰੂਪ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਸਾਡੇ ਸਿਲੇਬਸ ਦੇ ਵਿੱਚ ਦੋ ਪ੍ਰਕਾਰ ਦੇ ਵਿੱਚ ਸਾਹਿਤ ਦੇ ਰੂਪ ਵੰਡੇ ਹੋਏ ਨੇ, ਮੱਧਕਾਲੀ ਰੂਪ ਅਤੇ ਆਧੁਨਿਕ ਰੂਪ। ਮੱਧਕਾਲੀ ਅਤੇ ਆਧੁਨਿਕ। ਅਸੀਂ ਪ੍ਰੀਵੀਅਸ ਵੀਡੀਓਜ਼ ਦੇ ਵਿੱਚ ਮੱਧਕਾਲੀ ਰੂਪ ਪੜ੍ਹ ਚੁੱਕੇ ਹਾਂ, ਜਿਵੇਂ ਕਿ ਸ਼ਬਦ, ਸ਼ਲੋਕ, ਕਾਫੀ, ਬਾਰਾਮਾਹ, ਜਨਮ ਸਾਖੀ, ਟੀਕਾ, ਪਰਚੀਆਂ ਆਦਿ। ਅਸੀਂ ਇਹ ਸਾਰੇ ਰੂਪ ਡਿਟੇਲ ਦੇ ਵਿੱਚ ਡਿਸਕਸ ਕਰ ਚੁੱਕੇ ਹਾਂ ਤੇ ਅੱਜ ਤੋਂ ਅਸੀਂ ਸਟਾਰਟ ਕਰ ਰਹੇ ਹਾਂ ਆਧੁਨਿਕ ਸਾਹਿਤ ਦੇ ਰੂਪ, ਜਿਹਦੇ ਵਿੱਚ ਤੁਹਾਨੂੰ ਮਿਲੇਗਾ ਵੇਖਣ ਨੂੰ ਗੀਤ, ਨਜ਼ਮ, ਗ਼ਜ਼ਲ, ਰੁਬਾਈ, ਹਾਈਕੂ, ਨਾਵਲ, ਨਾਟਕ, ਇਕਾਂਗੀ ਆਦਿ। ਤੇ ਅੱਜ ਅਸੀਂ ਸ਼ੁਰੂਆਤ ਕਰ ਰਹੇ ਹਾਂ ਗੀਤ, ਗ਼ਜ਼ਲ ਅਤੇ ਨਜ਼ਮ ਤੋਂ। ਤਾਂ ਚਲੋ ਅੱਜ ਦਾ ਲੈਕਚਰ ਸ਼ੁਰੂ ਕਰਦੇ ਹਾਂ। ਸਾਰਿਆਂ ਨਾਲੋਂ ਪਹਿਲਾਂ ਅਸੀਂ ਪੜ੍ਹ ਰਹੇ ਹਾਂ ਗੀਤ। ਗੀਤ ਕੀ ਹੁੰਦਾ ਹੈ? ਗੀਤ ਅਸੀਂ ਸਾਰੇ ਸੁਣਦੇ ਹਾਂ, ਸਾਨੂੰ ਪਤਾ ਹੈ ਗੀਤ, ਗਾਣਾ, Song ਕੀ ਚੀਜ਼ ਹੈ। ਗੀਤ ਉਹ ਰਚਨਾ ਹੈ ਜਿਸ ਨੂੰ ਗਾਇਆ ਜਾ ਸਕਦਾ ਹੈ। ਗੀਤ ਲਿਖੇ ਜਾਂਦੇ ਨੇ ਗਾਣ ਦੇ ਲਈ। ਗੀਤ ਹੈ ਹੀ ਉਹ ਜਿਸ ਨੂੰ ਗਾਇਆ ਜਾ ਸਕੇ। ਇਸ ਵਿੱਚ ਸੁਰਾਂ ਦੀ ਇੱਕ ਲਹਿਰ ਹੁੰਦੀ ਹੈ, ਠੀਕ ਹੈ। ਇਸ ਦੇ ਵਿੱਚ ਕੀ ਨੇ? ਸੁਰ ਹੁੰਦੇ ਨੇ। ਜਿਹੜੇ ਸੁਰ ਆਪਾਂ ਪੜ੍ਹਦੇ ਹਾਂ ਨਾ, ਸਾ ਰੇ ਗਾ ਮਾ ਪਾ ਧਾ ਨੀ ਸਾ, ਸੱਤ ਸੁਰਾਂ ਦੀ ਗਿਣਤੀ ਹੁੰਦੀ ਹੈ। ਤਾਂ ਗੀਤ ਗਾਉਣ ਦੇ ਲਈ ਇਹਨਾਂ ਸੁਰਾਂ ਦਾ ਗਿਆਨ ਹੋਣਾ ਜ਼ਰੂਰੀ ਹੁੰਦਾ ਹੈ, ਠੀਕ ਹੈ। ਜਿਹੜੇ ਇਹ ਸੱਤ ਸੁਰ ਹੁੰਦੇ ਨੇ ਨਾ, ਇਹਨਾਂ ਦੀ ਇੱਕ ਲਹਿਰ ਹੁੰਦੀ ਹੈ ਗੀਤ ਦੇ ਅੰਦਰ। ਇਸ ਨੂੰ ਗਾਉਂਦੇ ਹੋਏ ਸਾਜ਼ ਵੀ ਇਸਤੇਮਾਲ ਕੀਤੇ ਜਾਂਦੇ ਨੇ, ਠੀਕ ਹੈ। ਕਈ ਕਈ ਗੀਤ ਬਿਨਾਂ ਸਾਜ਼ ਦੇ ਉਵੇਂ ਵੀ ਗਾ ਲਿੱਤੇ ਜਾਂਦੇ ਨੇ, ਪਰ ਸਾਜ਼ਾਂ ਦੇ ਨਾਲ ਜਿਹੜੀ ਗੀਤ ਦੀ ਇੱਕ ਇੰਪੋਰਟੈਂਸ ਹੈ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਗੀਤ ਨੂੰ ਚਾਰ ਚੰਨ ਲੱਗ ਜਾਂਦੇ ਨੇ। ਸਾਜ਼, ਢੋਲਕੀ ਇਸਤੇਮਾਲ ਕਰ ਲਿੱਤੀ ਜਾਂਦੀ ਹੈ, ਹਾਰਮੋਨੀਅਮ ਅਤੇ ਹੋਰ ਵੀ ਗਿਟਾਰ ਆਦਿ ਕਈ ਸਾਜ਼ ਸਾਨੂੰ ਮਿਲਦੇ ਨੇ। ਗੀਤ ਵਿੱਚ ਹੋਰ ਕਾਵਿ ਰੂਪਾਂ ਤਰ੍ਹਾਂ ਰਸਾਤਮਕਤਾ, ਸਰਲਤਾ, ਸੁਹਜਤਾ ਹੋਣੀ ਜ਼ਰੂਰੀ ਹੈ। ਜੋ ਵੀ ਗੀਤ ਹੋਵੇ ਉਹਦੇ ਵਿੱਚ ਰਸਾਤਮਕਤਾ ਹੋਣੀ ਚਾਹੀਦੀ ਹੈ, ਜੋ ਬਾਕੀ ਸਾਹਿਤ ਰੂਪਾਂ 'ਚ ਵੀ ਹੁੰਦੀ ਹੈ। ਸਾਨੂੰ ਰਸ ਆਉਣਾ ਚਾਹੀਦਾ ਹੈ, ਸਰਲਤਾ ਹੋਵੇ, ਇੰਨੇ ਟਫ ਲਿਰਿਕਸ ਨਾ ਹੋਣ ਕਿ ਕਿਸੇ ਨੂੰ ਸਮਝ ਹੀ ਨਾ ਆਉਣ, ਸੁਹਜਤਾ ਹੋਣੀ ਚਾਹੀਦੀ ਹੈ, ਆਨੰਦ ਆਉਣਾ ਚਾਹੀਦਾ ਹੈ। ਤਾਂ ਇਹ ਬਹੁਤ ਹੀ ਸਿੰਪਲ ਤੁਹਾਡਾ ਹੈਗਾ ਟੌਪਿਕ ਗੀਤ, ਠੀਕ ਹੈ। ਇਸ ਦੇ ਬਾਰੇ ਥੋੜ੍ਹਾ ਬਹੁਤ ਇੰਨਾ ਕੁ ਜਾਣਨਾ ਹੀ ਜ਼ਰੂਰੀ ਸੀ। ਅਤੇ ਅੱਗੇ ਸਾਡੇ ਕੋਲ ਜਿਹੜਾ ਇੰਪੋਰਟੈਂਟ ਹੈ ਨਾ, ਉਹ ਹੈ ਗ਼ਜ਼ਲ। Ghazal is very very important, ਕਿਉਂਕਿ ਇਹਦੇ ਵਿੱਚੋਂ ਕੁਐਸਚਨ ਬਣ ਜਾਇਆ ਕਰਦਾ ਹੈ, ਠੀਕ ਹੈ। ਇਹ ਦੇਖੋ ਧਿਆਨ ਦੇ ਨਾਲ, ਗ਼ਜ਼ਲ ਅਰਬੀ ਭਾਸ਼ਾ ਦਾ ਸ਼ਬਦ ਹੈ। ਸਭ ਨਾਲ ਪਹਿਲਾ ਕੁਐਸਚਨ ਤੁਹਾਡਾ ਇਹ ਪਿਆ ਕਿ ਗ਼ਜ਼ਲ ਕਿਹੜੀ ਭਾਸ਼ਾ ਦਾ ਸ਼ਬਦ ਹੈ? ਅਰਬੀ ਦਾ, ਜਿਸ ਦੇ ਅਰਥ ਹਨ ਔਰਤਾਂ ਨਾਲ ਗੱਲਾਂ ਕਰਨਾ, ਔਰਤਾਂ ਬਾਰੇ ਗੱਲਾਂ ਕਰਨਾ ਜਾਂ ਔਰਤਾਂ ਦੀ ਸੁੰਦਰਤਾ ਦੀ ਵਡਿਆਈ ਕਰਨਾ। ਗ਼ਜ਼ਲ ਇੱਕ ਅਰਬੀ ਭਾਸ਼ਾ ਦਾ ਸ਼ਬਦ ਹੈ। ਇਹਦੇ ਅਰਥ ਬਣਦੇ ਨੇ ਔਰਤਾਂ ਦੇ ਨਾਲ ਗੱਲਾਂ ਕਰਨੀਆਂ, ਔਰਤਾਂ ਬਾਰੇ ਗੱਲਾਂ ਕਰਨੀਆਂ ਜਾਂ ਔਰਤਾਂ ਦੀ ਸੁੰਦਰਤਾ ਦੀ ਵਡਿਆਈ ਕਰਨਾ। ਇਹ ਅਰਬੀ ਸ਼ਾਇਰੀ ਦੀ ਇੱਕ ਵਿਧਾ ਹੈ, ਠੀਕ ਹੈ, ਅਰਬੀ ਤੋਂ ਲਿਆ ਗਿਆ ਹੈ। ਇਸ ਤੋਂ ਇਲਾਵਾ ਗ਼ਜ਼ਲ ਦੇ ਹੋਰ ਵੀ ਅਰਥ ਹੁੰਦੇ ਨੇ, ਜਿਵੇਂ ਕਿ ਸੂਤ, ਰੱਸੀ, ਮਿੱਠੀਆਂ ਗੱਲਾਂ ਕਰਨਾ ਜਾਂ ਵਰਗਲਾਉਣਾ। ਇਹ ਸਾਰੇ ਕੀ ਨੇ? ਗੀਤ ਗ਼ਜ਼ਲ ਦੇ ਅਰਥ ਨੇ, ਇਹ ਯਾਦ ਰੱਖਣੇ ਨੇ। ਉਸ ਤੋਂ ਬਾਅਦ ਇਹ ਦੇਖੋ ਇੰਪੋਰਟੈਂਟ ਚੀਜ਼ਾਂ ਜਿਹਦੇ ਚੋਂ ਕੁਐਸਚਨ ਬਣਦਾ ਹੈ। ਗ਼ਜ਼ਲ ਦਾ ਜਿਹੜਾ ਪਹਿਲਾ ਸ਼ੇਅਰ ਹੁੰਦਾ ਹੈ ਨਾ, ਉਸ ਨੂੰ ਮਤਲਾ ਕਹਿੰਦੇ ਨੇ, ਠੀਕ ਹੈ। ਤੁਹਾਡੇ ਤੋਂ ਇਹ ਕੁਐਸਚਨ ਪੁੱਛ ਲਿੱਤਾ ਜਾ ਸਕਦਾ ਹੈ ਕਿ ਗ਼ਜ਼ਲ ਦੇ ਪਹਿਲੇ ਸ਼ੇਰ ਨੂੰ ਕੀ ਕਹਿੰਦੇ ਨੇ, ਗ਼ਜ਼ਲ ਦੇ ਆਖਰੀ ਸ਼ੇਰ ਨੂੰ ਕੀ ਕਹਿੰਦੇ ਨੇ। ਤਾਂ ਤੁਸੀਂ ਯਾਦ ਰੱਖਣਾ ਕਿ ਗ਼ਜ਼ਲ ਦਾ ਪਹਿਲਾ ਸ਼ੇਰ ਹਮੇਸ਼ਾ ਕੀ ਹੁੰਦਾ ਹੈ? ਮਤਲਾ, ਤੇ ਆਖਰੀ ਸ਼ੇਰ ਨੂੰ ਅਸੀਂ ਕਹਿੰਦੇ ਹਾਂ ਮਕਤਾ। ਓਕੇ, ਮੈਂ ਤੁਹਾਨੂੰ ਅੱਗੇ ਦੱਸਾਂਗੀ, ਇਹਨੂੰ ਯਾਦ ਰੱਖਣਾ ਮਤਲਾ, ਜਿਸ ਦੇ ਦੋਨੋਂ ਮਿਸਰੇ ਹਮ ਕਾਫੀਆ ਅਤੇ ਹਮ ਰਦੀਫ ਹੁੰਦੇ ਨੇ, ਠੀਕ ਹੈ। ਮਤਲੇ ਦੇ ਵਿੱਚ ਹਮ ਕਾਫੀਆ ਅਤੇ ਹਮ ਰਦੀਫ ਹੁੰਦੇ ਨੇ। ਹਮ ਕਾਫੀਆ, ਹਮ ਰਦੀਫ ਬੇਸਿਕਲੀ ਉਹਨਾਂ ਨੂੰ ਕਹਿ ਦਿੱਤਾ ਜਾਂਦਾ ਹੈ ਜਿਨ੍ਹਾਂ ਦੀ ਰਾਈਮਿੰਗ ਆਪਸ 'ਚ ਮਿਲਦੀ ਹੈ। ਜਿਵੇਂ ਕਿ ਕੋਈ ਵੀ ਲਾਸਟ ਸ਼ਬਦ ਹੈ, ਉਹਦੇ ਵਿੱਚ ਉਹਨਾਂ ਦੀ ਰਾਈਮਿੰਗ ਜੇ ਮਿਲ ਰਹੀ ਹੈ ਤੇ ਉਹ ਹਮ ਕਾਫੀਆ ਤੇ ਹਮ ਰਦੀਫ ਹੁੰਦਾ ਹੈ। ਜਿਵੇਂ ਕਿਵੇਂ, ਇਸ ਤਰੀਕੇ ਦੇ ਵਰਡ, ਜਿਵੇਂ ਕਿ ਇਸ ਤੋਂ ਰਿਲੇਟਡ ਹੀ ਹੋਰ ਆਈ ਜਾਣ, ਠੀਕ ਹੈ। ਗ਼ਜ਼ਲ ਦੇ ਹਰ ਸ਼ੇਰ ਦਾ ਦੂਜਾ ਮਿਸਰਾ ਮਤਲੇ ਦੇ ਕਾਫੀਏ ਅਤੇ ਰਦੀਫ ਨਾਲ ਮੇਲ ਖਾਂਦਾ ਹੈ। ਇੱਕ ਗ਼ਜ਼ਲ ਹੈ, ਠੀਕ ਹੈ, ਉਹਦੇ ਹਰ ਸ਼ੇਰ ਦਾ ਦੂਜਾ ਮਿਸਰਾ, ਜਿਹੜਾ ਉਹਦਾ ਸਾਰੇ ਸ਼ੇਰ ਹੋਣਗੇ ਨਾ, ਉਹਦਾ ਜਿਹੜਾ ਮਿਸਰਾ ਹੋਏਗਾ ਉਹ ਸਾਡੇ ਮਤਲੇ ਨਾਲ, ਯਾਨੀ ਕਿ ਪਹਿਲੇ ਸ਼ੇਰ ਦੇ ਕਾਫੀਏ ਅਤੇ ਰਦੀਫ ਨਾਲ ਮੇਲ ਖਾਏਗਾ। ਇਸ ਤਰ੍ਹਾਂ ਗ਼ਜ਼ਲ ਦੀ ਰਚਨਾ ਹੁੰਦੀ ਹੈ। ਇਹ ਇੱਕ ਤਰਤੀਬ ਹੈ, ਇੱਕ ਟੈਕਨੀਕ ਹੈ ਗ਼ਜ਼ਲ ਨੂੰ ਲਿਖਣ ਦੀ ਕਿ ਗ਼ਜ਼ਲ ਦੇ ਜਿਹੜੇ ਹਮ ਕਾਫੀਆ ਅਤੇ ਰਦੀਫ ਆਪਸ 'ਚ ਮਿਲਣੇ ਚਾਹੀਦੇ ਹਨ। ਅੰਤਮ ਸ਼ੇਰ ਨੂੰ ਕੀ ਕਿਹਾ ਜਾਂਦਾ ਹੈ ਜੀ? ਮਕਤਾ। ਇਸ ਵਿੱਚ ਕਵੀ ਆਪਣਾ ਤਖੱਲਸ ਇਸਤੇਮਾਲ ਕਰਦਾ ਹੈ। ਤਖੱਲਸ ਕੀ ਹੁੰਦਾ ਹੈ? ਕਵੀ ਦਾ ਉਪਨਾਮ। ਜਿਵੇਂ ਕਵੀ ਕਿਸੇ ਵੀ ਆਪਦੇ ਇੱਕ ਉਪਨਾਮ ਤੋਂ ਕਵਿਤਾ ਲਿਖ ਰਿਹਾ ਹੈ, ਠੀਕ ਹੈ, ਉਸ ਨੂੰ ਅਸੀਂ ਤਖੱਲਸ ਕਹਿੰਦੇ ਹਾਂ। ਜਿਵੇਂ ਕਿ ਤੁਹਾਨੂੰ ਵੇਖਿਆ ਜਾ ਸਕਦਾ ਹੈ ਕਿ ਚਰਨ ਸਿੰਘ ਸ਼ਹੀਦ ਦੀਆਂ ਰਚਨਾਵਾਂ ਦੇ ਵਿੱਚ ਜਿਵੇਂ ਸ਼ਹੀਦ ਵਰਤ ਲਿਆ, ਠੀਕ ਹੈ, ਇੱਕ ਐਗਜ਼ਾਮਪਲ ਦੇ ਰਹੀ ਹਾਂ ਮੈਂ ਤੁਹਾਨੂੰ। ਇਹ ਕੀ ਹੋਇਆ? ਤਖੱਲਸ ਹੋਇਆ ਉਹਨਾਂ ਦਾ, ਠੀਕ ਹੈ।
ਜੇਕਰ ਗ਼ਜ਼ਲ ਦੇ ਸਾਰੇ ਸ਼ੇਅਰਾਂ ਵਿੱਚ ਇੱਕੋ ਵਿਸ਼ਾ ਲਿਆ ਜਾਵੇ ਤਾਂ ਇਸ ਨੂੰ ਮੁਸਲਸਲ ਗ਼ਜ਼ਲ, ਜੇਕਰ ਹਰ ਸ਼ੇਅਰ ਵਿੱਚ ਵੱਖ-ਵੱਖ ਵਿਸ਼ੇ ਲਏ ਜਾਣ ਤਾਂ ਇਸ ਨੂੰ ਗੈਰ ਮੁਸਲਸਲ ਗ਼ਜ਼ਲ ਕਿਹਾ ਜਾਂਦਾ ਹੈ। ਇਹ ਵੀ ਤੁਸੀਂ ਯਾਦ ਰੱਖਣਾ ਹੈ। ਗ਼ਜ਼ਲ ਬਹੁਤ ਇੰਪੋਰਟੈਂਟ ਟੌਪਿਕ ਹੈ ਤੇ ਇਸ ਦੇ ਵਿੱਚੋਂ ਕਈ ਕੁਐਸਚਨ ਪੁੱਛੇ ਜਾ ਸਕਦੇ ਨੇ, ਤਾਂ ਇਹਨਾਂ ਨੂੰ ਪਲੀਜ਼ ਧਿਆਨ ਦੇ ਨਾਲ ਸੁਣੋ। ਪਹਿਲਾ ਤੁਹਾਡਾ ਕੁਐਸਚਨ, ਗ਼ਜ਼ਲ ਹੈ ਕਿਸ ਭਾਸ਼ਾ ਦੀ? ਅਰਬੀ ਦੀ। ਗ਼ਜ਼ਲ ਦਾ ਅਰਥ ਕੀ ਹੈ? ਸੂਤ, ਰੱਸੀ, ਵਰਗਲਾਉਣਾ, ਔਰਤਾਂ ਨਾਲ ਗੱਲਾਂ ਕਰਨਾ, ਔਰਤਾਂ ਬਾਰੇ ਗੱਲਾਂ ਕਰਨਾ। ਗ਼ਜ਼ਲ ਦਾ ਪਹਿਲਾ ਸ਼ੇਰ ਮਤਲਾ, ਲਾਸਟ ਵਾਲਾ ਸ਼ੇਰ ਮਕਤਾ, ਹਮ ਕਾਫੀਆ ਤੇ ਰਦੀਫ ਜਿਨ੍ਹਾਂ ਦੀ ਰਾਈਮਿੰਗ ਮਿਲਦੀ ਹੈ, ਤੇ ਤਖੱਲਸ ਯਾਨੀ ਕਿ ਕਵੀ ਦਾ ਉਪਨਾਮ ਜੋ ਕਿ ਮਕਤੇ ਦੇ ਵਿੱਚ ਵਰਤਿਆ ਜਾਂਦਾ, ਆਖਰੀ ਸ਼ੇਰ ਦੇ ਵਿੱਚ ਵਰਤਿਆ ਜਾਂਦਾ ਹੈ। ਤੇ ਕੋਈ ਵੀ ਗਜ਼ਲ ਹੈ, ਉਹਦੇ ਵਿੱਚ ਇੱਕੋ ਹੀ ਜਿਹੜਾ ਹੈ ਵਿਸ਼ਾ ਲਿੱਤਾ ਗਿਆ ਤਾਂ ਉਸਨੂੰ ਮੁਸਲਸਲ ਗਜ਼ਲ ਕਿਹਾ ਜਾਂਦਾ ਹੈ। ਤੇ ਜਿਵੇਂ ਕਈ ਸਾਰੇ ਸ਼ੇਅਰ ਨੇ ਗਜ਼ਲ ਦੇ ਤੇ ਅਲੱਗ-ਅਲੱਗ ਸ਼ੇਅਰਾਂ ਦੇ ਵਿੱਚ ਅਲੱਗ-ਅਲੱਗ ਟੌਪਿਕਸ 'ਤੇ ਗੱਲ ਹੋਵੇ ਤਾਂ ਉਸਨੂੰ ਗੈਰ ਮੁਸਲਸਲ ਗਜ਼ਲ ਕਹਿੰਦੇ ਨੇ। I hope ਤੁਹਾਨੂੰ ਕਲੀਅਰ ਹੋਇਆ ਹੋਵੇਗਾ। ਗਜ਼ਲ ਦੀਆਂ ਵਿਸ਼ੇਸ਼ਤਾਵਾਂ ਕੀ ਕੀ ਨੇ? ਇਸ਼ਕ ਦੇ ਬਹੁਪੱਖੀ ਵਿਸ਼ਿਆਂ ਦੀ ਪ੍ਰਧਾਨਤਾ ਹੁੰਦੀ ਹੈ ਗਜ਼ਲ ਦੇ ਅੰਦਰ, ਬਿਆਨ ਦੀ ਮੌਲਿਕਤਾ, ਰੋਚਕਤਾ ਅਤੇ ਨਵੀਨਤਾ, ਤਕਨੀਕ ਦੀ ਨਿਪੁੰਨਤਾ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਇਹ ਜਿਹੜੀ ਗਜ਼ਲ ਹੈ ਨਾ, ਇਸ ਤਰੀਕੇ ਦਾ ਸਾਹਿਤ ਰੂਪ ਹੈ, ਇਹਦੇ ਵਿੱਚ ਇੱਕ ਟੈਕਨੀਕ ਹੁੰਦੀ ਹੈ, ਇੱਕ ਤਕਨੀਕ ਹੁੰਦੀ ਹੈ ਕਿ ਐਸੇ ਤਰੀਕੇ ਨਾਲ ਇਹ ਰਚਨਾ ਕੀਤੀ ਜਾਏਗੀ, ਤਾਂ ਤਕਨੀਕ ਦੀ ਨਿਪੁੰਨਤਾ ਹੋਣੀ ਚਾਹੀਦੀ ਹੈ। ਉਸ ਤੋਂ ਇਲਾਵਾ ਮੌਲਿਕਤਾ ਹੋਣੀ ਚਾਹੀਦੀ ਹੈ, ਰੁਚੀ ਹੋਣੀ ਚਾਹੀਦੀ ਹੈ, ਰੋਚਕਤਾ ਹੋਵੇ, ਨਵੀਨਤਾ ਹੋਵੇ। ਫਿਰ ਉਸ ਤੋਂ ਇਲਾਵਾ ਇਹਦੇ 'ਚ ਇਸ਼ਕ ਦੇ ਬਹੁਪੱਖੀ ਵਿਸ਼ਿਆਂ ਦੀ ਪ੍ਰਧਾਨਤਾ ਹੁੰਦੀ ਹੈ। ਤਾਂ ਇਹ ਸੀ ਜੀ ਸਾਡੀ ਗਜ਼ਲ। ਅਸੀਂ ਮੂਵ ਕਰਦੇ ਹਾਂ ਨਜ਼ਮ 'ਤੇ। ਨਜ਼ਮ ਵੀ ਕੀ ਹੈ? ਅਰਬੀ ਭਾਸ਼ਾ ਦਾ ਸ਼ਬਦ ਹੈ। ਇਹ ਵੀ ਤੁਸੀਂ ਯਾਦ ਰੱਖਣਾ ਹੈ ਕਿ ਨਜ਼ਮ ਅਰਬੀ ਭਾਸ਼ਾ ਦਾ ਸ਼ਬਦ ਹੈ। ਨਜ਼ਮ ਦਾ ਅਰਥ ਕੀ ਹੁੰਦਾ ਹੈ ਜੀ? ਜਿਸ ਦੇ ਅਰਥ ਹੁੰਦੇ ਨੇ ਮੋਤੀਆਂ ਨੂੰ ਇੱਕ ਧਾਗੇ ਵਿੱਚ ਪਰੋਣਾ, ਤਰਤੀਬ ਦੇਣਾ ਜਾਂ ਪ੍ਰਬੰਧ ਕਰਨਾ। ਨਜ਼ਮ ਦਾ ਅਰਥ ਹੈ ਕਿ ਜਿਵੇਂ ਇੱਕ ਧਾਗੇ ਵਿੱਚ ਮੋਤੀਆਂ ਨੂੰ ਪਿਰੋਣਾ, ਠੀਕ ਹੈ, ਪ੍ਰਬੰਧ ਕਰਨਾ। ਇਸ ਦੇ ਵਿੱਚ ਭਾਵਾਂ ਨੂੰ, ਸਾਡੇ ਇਮੋਸ਼ਨਸ ਨੂੰ, ਮੋਤੀਆਂ ਜਿਹੜੇ ਭਾਵ ਰੂਪੀ ਸਾਡੇ ਮੋਤੀ ਨੇ, ਉਹਨਾਂ ਨੂੰ ਬੜੀ ਤਰਤੀਬ ਦੇ ਨਾਲ, ਸੁਚੱਜ ਨਾਲ ਪਰੋਇਆ ਜਾਂਦਾ ਹੈ। ਨਜ਼ਮ ਕੀ ਹੁੰਦੀ ਹੈ? ਇਹਦੇ ਵਿੱਚ ਜਿਹੜੇ ਸਾਡੇ ਭਾਵਾਂ ਰੂਪੀ ਮੋਤੀ ਨੇ, ਉਹਨਾਂ ਨੂੰ ਬੜੀ ਹੀ ਇੱਕ ਤਰਤੀਬ ਦੇ ਨਾਲ, ਸੁਚੱਜੇ ਢੰਗ ਨਾਲ ਪਿਰੋਇਆ ਜਾਂਦਾ ਹੈ ਸ਼ਬਦਾਂ ਦੇ ਅੰਦਰ। ਉਰਦੂ ਫਾਰਸੀ ਵਿੱਚ ਨਜ਼ਮ ਨੂੰ ਕਾਫੀਏ ਦੀ ਪਾਬੰਦੀ ਨਾਲ ਨਿਭਾਇਆ ਜਾਂਦਾ ਹੈ। ਜਿਹੜੀ ਉਰਦੂ ਅਤੇ ਫਾਰਸੀ ਦੀਆਂ ਨਜ਼ਮਾਂ ਹੁੰਦੀਆਂ, ਉਹਨਾਂ ਵਿੱਚ ਕਾਫੀਏ ਦੀ ਪਾਬੰਦੀ ਵੀ ਹੁੰਦੀ ਹੈ। ਜਿਸ ਨਜ਼ਮ ਵਿੱਚ ਇਹ ਪਾਬੰਦੀ ਨਾ ਹੋਵੇ, ਉਸ ਨੂੰ ਆਜ਼ਾਦ ਨਜ਼ਮ ਕਿਹਾ ਜਾਂਦਾ ਹੈ। ਕੋਈ ਪਾਬੰਦੀ ਨਹੀਂ ਹੈ ਤਾਂ ਨਜ਼ਮ ਕੀ ਹੈ? ਆਜ਼ਾਦ ਹੈ।
ਨਜ਼ਮ ਦੇ ਦੋ ਰੂਪ ਹੁੰਦੇ ਹਨ, ਛੰਦਬੱਧ ਅਤੇ ਖੁੱਲ੍ਹੀ ਨਜ਼ਮ। ਦੋ ਤਰੀਕੇ ਦੀ ਨਜ਼ਮ ਸਾਨੂੰ ਵੇਖਣ ਨੂੰ ਮਿਲਦੀ ਹੈ, ਇੱਕ ਤਾਂ ਛੰਦਬੱਧ ਅਤੇ ਦੂਜੀ ਖੁੱਲ੍ਹੀ ਨਜ਼ਮ। ਆਕਾਰ ਪੱਖੋਂ ਇਹ ਇੱਕ ਲਘੂ ਰਚਨਾ ਹੁੰਦੀ ਹੈ, ਇੱਕ ਛੋਟੀ ਰਚਨਾ ਹੁੰਦੀ ਹੈ। ਹੁਣ ਨਜ਼ਮ ਤੇ ਗੀਤ ਦੇ ਅੰਦਰ ਕੀ ਕੀ ਡਿਫਰੈਂਸਿਸ ਨੇ, ਇਹ ਤੁਸੀਂ ਦੇਖਣਾ ਹੈ। ਨਜ਼ਮ ਵਿੱਚ ਕੋਈ ਟੇਕ ਨਹੀਂ ਹੁੰਦੀ ਤੇ ਗੀਤ ਵਾਰ-ਵਾਰ ਆਪਣੀ ਟੇਕ ਵੱਲ ਮੁੜਦਾ ਹੈ, ਠੀਕ ਹੈ। ਗੀਤ ਟੇਕ ਲੈ ਕੇ, ਟੇਕ ਹੁੰਦੀ ਹੈ, ਇਹਦੇ 'ਚ ਗਾਇਆ ਜਾਂਦਾ ਹੈ। ਨਜ਼ਮ ਦੇ ਵਿੱਚ ਕੋਈ ਟੇਕ ਨਹੀਂ ਹੁੰਦੀ। ਨਜ਼ਮ ਛੰਦਬੱਧ ਅਤੇ ਖੁੱਲ੍ਹੀ ਵੀ ਹੋ ਸਕਦੀ ਹੈ। ਗੀਤ ਇੱਕ ਵੱਖਰੇ ਛੰਦ ਵਿੱਚ ਸੰਗਠਿਤ ਹੁੰਦਾ ਹੈ। ਇੱਕ ਵੱਖਰੇ ਹੀ ਤਰੀਕੇ ਦਾ ਜਿਹੜਾ ਛੰਦ ਹੈ, ਉਹ ਗੀਤ ਪੂਰੇ ਗੀਤ ਦੇ ਵਿੱਚ ਵਰਤਿਆ ਜਾਂਦਾ ਹੈ, ਪਰ ਨਜ਼ਮ ਜਿਹੜੀ ਹੁੰਦੀ ਹੈ ਉਹ ਖੁੱਲ੍ਹੀ ਵੀ, ਆਜ਼ਾਦ ਵੀ ਹੋ ਸਕਦੀ ਹੈ। ਨਜ਼ਮ 4-5 ਸਤਰਾਂ ਤੋਂ ਲੈ ਕੇ 10-12 ਸਤਰਾਂ ਦੀ ਹੋ ਸਕਦੀ ਹੈ, ਠੀਕ ਹੈ। ਨਜ਼ਮ ਜਿਹੜੀ ਹੈ ਇੱਕ ਲਘੂ ਰਚਨਾ ਹੁੰਦੀ ਹੈ। ਲਘੂ ਦਾ ਮਤਲਬ ਹੁੰਦਾ ਹੈ ਛੋਟਾ, ਇੱਕ ਛੋਟੀ ਰਚਨਾ ਹੈ ਜੋ ਕਿ ਸਿਰਫ 4-5 ਲਾਈਨਾਂ ਤੋਂ ਲੈ ਕੇ 10-12 ਸਤਰਾਂ ਦੀ ਹੀ ਹੁੰਦੀ ਹੈ। ਤੇ ਜਦ ਕਿ ਜਿਹੜਾ ਗੀਤ ਹੁੰਦਾ ਹੈ, ਇਹਦੇ ਵਿੱਚ ਕੀ ਹੁੰਦਾ? ਇੱਕ ਮੁਖੜਾ ਹੁੰਦਾ ਹੈ ਅਤੇ ਕੁਝ ਅੰਤਰੇ ਹੁੰਦੇ ਹਨ। ਗੀਤ ਨੂੰ ਸਟਾਰਟ ਕੀਤਾ ਜਾਂਦਾ ਹੈ, ਮੁਖੜਾ ਹੁੰਦਾ ਹੈ ਅਤੇ ਫਿਰ ਉਸ ਤੋਂ ਬਾਅਦ ਕਈ ਅੰਤਰੇ ਹੁੰਦੇ ਨੇ ਤੇ ਇਹਨਾਂ ਦੀ ਬਣਤਰ ਦੇ ਅੰਦਰ, ਟੈਕਨੀਕ ਦੇ ਅੰਦਰ ਇਹ ਅੰਤਰ ਪਾਏ ਜਾਂਦੇ ਨੇ। ਤਾਂ ਇਹ ਸੀ ਜੀ ਸਾਡਾ ਅੱਜ ਦਾ ਟੌਪਿਕ। ਅਸੀਂ ਇਹਦੇ 'ਚ ਅੱਜ ਤਿੰਨ ਪੁਆਇੰਟ ਕਲੀਅਰ ਕੀਤੇ ਨੇ, ਗੀਤ, ਗ਼ਜ਼ਲ ਅਤੇ ਨਜ਼ਮ। ਕੱਲ੍ਹ ਨੂੰ ਅਸੀਂ ਅੱਗੇ ਵਧਾਂਗੇ, ਹੋਰ ਟੌਪਿਕਸ ਲੈ ਕੇ ਆਵਾਂਗੇ। ਤਾਂ ਉਦੋਂ ਤੱਕ ਤੁਹਾਡਾ ਧੰਨਵਾਦ ਤੇ ਸਾਡੇ ਨਾਲ ਜੁੜੇ ਰਹੋ।